ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਸਰ, ਕੀ ਇਨਸੀਡੈਂਟ ਹੋਇਆ ਜਿਹੜੀ ਤੁਹਾਡੇ ਤੇ ਫਾਇਰਿੰਗ ਕੀਤੀ ਗਈ?
ਸਰ, ਮੈਨੂੰ ਨਾ 17 ਅਪ੍ਰੈਲ 2024 ਨੂੰ ਧਮਕੀਆਂ ਆਈਆਂ ਬਾਹਰੋਂ। ਫੋਨ ਜਿਹੜਾ ਮੈਨੂੰ ਪਹਿਲਾਂ ਆਇਆ ਹਰਿੰਦਰ ਸਿੰਘ ਹਰਿੰਦੇ ਦਾ ਆਇਆ। ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ, ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ। ਕੋਈ ਵੀਡੀਓ ਕਾਲ ਨਹੀਂ ਹੋਈ, WhatsApp ਕਾਲ ਆਈ ਹੈ ਅਤੇ ਮੈਨੂੰ ਉਹਨਾਂ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਈਆ ਲੈਣਾ, ਤੈਨੂੰ ਸੇਵਾ ਲਾਈ ਹੈ। ਮੈਂ ਕਿਹਾ ਵੀ ਮੈਂ ਗਰੀਬ ਬੰਦਾ, ਮੈਂ ਤੁਹਾਨੂੰ 5 ਕਰੋੜ ਰੁਪਈਆ ਕਿੱਥੋਂ ਦੇਵਾਂਗਾ? ਵਪਾਰੀ ਬੰਦੇ ਆ, ਕਾਰੋਬਾਰ ਆ, ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ ਮੋਟੇ ਲੱਗੇ ਹੁੰਦੇ ਆ। ਅਤੇ ਉਸ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਮੁਕੱਦਮਾ ਨੰਬਰ 32 ਜਿਹੜਾ 20/4 ਨੂੰ ਦਰਜ ਕੀਤਾ ਉਹਨਾਂ ਖਿਲਾਫ। ਉਸ ਤੋਂ ਬਾਅਦ ਫਿਰ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ, ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਦੇਣਾ ਅਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਮੈਂ ਹਾਂ ਫਿਰੌਤੀ ਮੰਗੀ ਗਈ ਜੀ, ਆਂਦੇ ਤੁਹਾਡੇ ਕੋਲ 5 ਕਰੋੜ ਲੈਣਾ ਬਸ।
ਮਤਲਬ ਫਿਰੌਤੀ ਮੰਗੀ ਗਈ ਤੁਹਾਡੇ ਕੋਲ?
ਇਹ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਧਮਕੀ?
ਇਹ ਸਰ ਮੈਨੂੰ 17/4/2024 ਤੋਂ ਆਉਣ ਡਈਆਂ ਧਮਕੀਆਂ। ਉਹ ਤੋਂ
ਸਰ, WhatsApp ਤੇ ਕੋਈ ਕਾਲਿੰਗ ਕਰਦਾ ਜਾਂ ਉਸ ਤਰ੍ਹਾਂ ਕੋਈ?
ਨਾ ਨਾ, WhatsApp ਕਾਲ ਕਰਦਾ ਜੀ।
ਅੱਛਾ, WhatsApp ਨੰਬਰ ਇੱਥੋਂ ਦਾ ਕਿ ਬਾਹਰ ਦਾ ਨੰਬਰ?
ਹਾਂ, ਨਾ ਨਾ, ਨੰਬਰ ਬਾਹਰ ਦਾ ਜੀ।
ਅੱਛਾ, ਬਾਹਰ ਦਾ ਨੰਬਰ ਹੈ।
ਤੇ ਜਿਹੜਾ ਨਾਮ ਲੈਂਦਾ ਉਹ ਇੱਕੋ ਬੰਦੇ ਦਾ ਲੈਂਦਾ ਜਾਂ ਹੋਰ?
ਹਾਂਜੀ। ਨਹੀਂ ਨਹੀਂ ਸਰ, ਜਿਹੜਾ ਪਹਿਲਾਂ ਨਾਂ ਲਿਆ ਉਹਨੇ ਕਿਹਾ ਮੈਂ ਹਰਿੰਦਰ ਸਿੰਘ ਰਿੰਦਾ ਬੋਲਦਾ। ਉਹ ਤੋਂ ਬਾਅਦ ਹਰਪ੍ਰੀਤ ਸਿੰਘ ਹੈਪੀ ਮੇਰੇ ਸਾਡੇ ਪਿੰਡ ਦੇ ਲਾਗੇ ਦਾ ਮੁੰਡਾ ਆ, ਉਹਨੇ ਵੀ ਫੋਨ ਕੀਤਾ ਕਿ ਤੈਨੂੰ ਬਾਬੇ ਨੇ ਕਿਹਾ ਪੈਸੇ ਦੇਣੇ ਪੈਣੇ ਆ, ਬਾਬੇ ਨੇ ਡਿਊਟੀ ਲਾਈ ਆ, ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ। ਮੈਂ ਉਹਨੂੰ ਕਾਫੀ ਵਾਸਤਾ ਪਾਇਆ ਕਿ ਪੰਜਾਬ ਦੇ ਜਨਤਾ, ਪੰਜਾਬ ਦੀ ਨਵੀਂ ਪਨੀਰੀ ਜਿਹੜੀ ਆ, ਇਹਨਾਂ ਕਾਰਨਾਂ ਕਰਕੇ ਅੱਗੇ ਹੀ ਸਾਰਾ ਪੰਜਾਬ ਛੱਡ ਕੇ ਬਾਹਰ ਧੱਕੇ ਖਾਣ ਡਈ ਆ। ਹੁਣ ਵਿਦੇਸ਼ਾਂ ਦਾ ਵੀ ਕੀ ਹਾਲ ਆ, ਕਿਸੇ ਨੂੰ ਕੰਮ ਨਹੀਂ ਮਿਲਦਾ, ਕੋਈ ਫੁੱਟਪਾਥਾਂ 'ਤੇ ਸੌਣ ਡਿਆ, ਕੋਈ ਜੰਗਲਾਂ 'ਚ ਸੌਣ ਡਿਆ, ਕੋਈ ਭੁੱਖਾ ਰਹਿ ਕੇ ਗੁਜ਼ਾਰਾ ਕਰਨ ਡਿਆ, ਕਈ ਆਤਮ ਹੱਤਿਆ ਕਰਨ ਡੇ ਆ, ਕਿੰਨਾ ਕੁਝ ਹੋਣ ਡਿਆ। ਪਰ ਮੈਂ ਬੜੇ ਵਾਸਤੇ ਪਾਏ, ਉਹਨਾਂ ਮੇਰਾ ਨਹੀਂ ਸੁਣਿਆ। ਫਿਰ ਮੈਨੂੰ ਬਾਰ-ਬਾਰ ਫੋਨ ਕਰੀ ਗਏ। ਫਿਰ ਮੈਂ SSP ਸਾਹਿਬ ਨੂੰ ਦੁਬਾਰਾ ਰਿਕੁਐਸਟ ਕੀਤੀ, ਉਹਨਾਂ ਨੇ ਮੈਨੂੰ 2 ਗਨਮੈਨ ਦਿੱਤੇ। ਠੀਕ ਹੈ ਜੀ। ਹੁਣ ਕੱਲ੍ਹ ਦੀ ਗੱਲ ਆ, ਕੱਲ੍ਹ ਮੈਂ ਆਪਣੀ ਦੁਕਾਨ ਵਧਾਈ 7 ਵਜੇ, 7:15 ਵਜੇ।
ਕਿਸ ਚੀਜ਼ ਦਾ ਤੁਹਾਡੀ ਦੁਕਾਨ ਹੈ ਕਿਸ?
ਮੈਂ ਵਸੀਕਾ ਨਵੀਸ ਦਾ ਕੰਮ ਕਰਦਾ, ਨਾਲ ਮੇਰੇ ਕੋਲ ਗੈਸ ਏਜੰਸੀ ਆ, ਨਾਲ ਮੇਰਾ ਆੜ੍ਹਤ ਦਾ ਕੰਮ ਆ, ਨਾਲ ਮੇਰਾ ਖੇਤੀਬਾੜੀ ਦਾ ਕੰਮ ਆ। ਮੇਰਾ ਇੱਕ ਬੇਟਾ ਹੈ, ਠੀਕ ਹੈ ਜੀ, ਉਹ ਐਡਵੋਕੇਟ ਆ, ਵਕੀਲ ਕੋਰਸ ਕਰਨ ਡਿਆ। ਅਤੇ ਬਸ ਮੈਨੂੰ ਇਹੋ ਆਂਦੇ ਤੇਰਾ ਮੁੰਡਾ ਮਾਰ ਦੇਣਾ। ਅਤੇ ਰਾਤੀ ਮੈਂ ਜਦੋਂ ਹਾਂ ਜਾਨੋਂ ਸਭ ਪਹਿਲਾਂ ਤੋਂ ਮਿਲਦੀਆਂ ਆ ਰਹੀਆਂ ਜੀ।
ਮਤਲਬ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਪਹਿਲਾਂ ਤੋਂ ਹੀ ਮਿਲਦੀਆਂ ਆ ਰਹੀਆਂ ਨੇ? ਅੱਛਾ ਅੱਛਾ।
ਅਤੇ
ਤੇ ਹੁਣ ਜਿਹੜੀ ਤੁਹਾਡੇ ਗੋਲੀ ਲੱਗੀ ਹੈ, ਕਿਸ ਤਰ੍ਹਾਂ ਲੱਗੀ ਹੈ, ਕਿਸ ਤੇ ਕਿਸ ਤੇ ਸੀ ਉਸ ਵੇਲੇ?
ਇਹ ਸਰ ਮੈਂ ਜਦੋਂ ਜਦੋਂ ਮੈਂ ਆਪਣਾ ਗੇਟ ਬੰਦ ਕਰਨ ਲੱਗਾ, ਮਗਰੋਂ ਮੋਟਰਸਾਈਕਲ 'ਤੇ 2 ਮੁੰਡੇ ਆਏ ਆ, ਉਹਨਾਂ 2 ਗੋਲੀਆਂ ਮਾਰੀਆਂ, ਇੱਕ ਬੁਰਜੀ ਨਾਲ ਲੱਗ ਗਈ ਆ, ਇੱਕ ਮੇਰੇ ਇੱਥੋਂ ਲੱਗ ਕੇ ਪੱਟ ਦੇ ਵਿੱਚੋਂ ਕ੍ਰਾਸ ਕਰ ਗਈ, ਦੂਜੇ ਬੰਨੇ ਨਿਕਲ ਗਈ ਆ, ਗੋਲੀ ਲੱਤ 'ਚ ਵੱਜ ਗਈ ਆ। ਉਸ ਤੋਂ ਬਾਅਦ ਮੈਨੂੰ ਉਸੇ ਵੇਲੇ ਪੁਲਿਸ SHO ਸਾਹਿਬ, DSP ਸਾਹਿਬ ਮੌਕੇ 'ਤੇ ਪਹੁੰਚ ਗਏ ਚੰਦ ਮਿੰਟਾਂ 'ਚ ਹੀ। ਪਬਲਿਕ ਇਕੱਠੀ ਹੋਈ, ਮੈਨੂੰ ਦਵਾ ਦਵਾ ਉਹਨਾਂ ਨੇ ਸਰਕਾਰੀ ਹਸਪਤਾਲ ਖੜ੍ਹਿਆ, ਉੱਥੋਂ ਮੈਨੂੰ ਅੰਮ੍ਰਿਤਸਰ ਰੈਫਰ ਕਰਤਾ। ਠੀਕ ਹੈ ਜੀ। ਜਦੋਂ ਮੈਂ ਰਸਤੇ 'ਚ ਆ ਰਿਹਾ ਹਾਂ, ਮੇਰੇ 'ਤੇ ਗੋਲੀ ਚੱਲਣ ਤੋਂ ਬਾਅਦ ਮੈਨੂੰ 15 ਮਿੰਟਾਂ ਬਾਅਦ ਫੋਨ ਆਇਆ ਦੁਬਾਰਾ ਹਰਪ੍ਰੀਤ ਸਿੰਘ ਹੈਪੀ ਦਾ। ਉਹਨੇ ਮੈਨੂੰ ਕਿਹਾ ਕਿ ਮੈਂ ਬਚ ਗਿਆ। ਮੈਂ ਕਿਹਾ ਤੂੰ ਮਾਰਤਾ ਮੈਨੂੰ, ਗੁਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਜੀ ਨੇ ਕਿਰਪਾ ਕਰਕੇ ਰੱਖ ਲਿਆ।
ਠੀਕ ਹੈ ਜੀ, ਤੁਹਾਡੇ ਵੱਲੋਂ ਕੋਈ ਕਸਰ ਨਹੀਂ ਰਹੀ। ਫਿਰ ਉਹਨੇ ਮੈਨੂੰ ਕਿਹਾ ਵੀ ਹੁਣ ਤੇਰਾ ਮੁੰਡਾ ਮਾਰਨਾ, ਜਿੰਨੀ ਸਿਕਿਉਰਿਟੀ ਲੈਣੀ ਜੋ ਲੈਣਾ ਹੀ ਲੈ ਲਾ, ਸਾਨੂੰ ਕੋਈ ਡਰ ਨਹੀਂ।
ਮਤਲਬ ਮੇਨ ਫਰੋਤੀ ਮੰਗਦੇ ਬਸ।
ਫਰੌਤੀ ਮੰਗਦੇ ਆ। ਮੈਂ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜੋਗੀ ਸਰਕਾਰ ਵਾਂਗੂ ਇਹਨਾਂ ਨੂੰ ਘਰੋਂ ਕੱਢ ਕੱਢ ਕੇ ਮਾਰੋਗੇ ਤੇ ਪੰਜਾਬ ਬਚਣਾ, ਨਹੀਂ ਤੇ ਪੰਜਾਬ ਦੇ ਵਿੱਚ ਨਾ ਕੋਈ ਵਪਾਰੀ ਰਹਿਣਾ ਜੇ ਅਤੇ ਨਾ ਕੋਈ ਚੰਗਾ ਬੱਚਾ ਰਹਿਣਾ ਜੇ ਅਤੇ ਨਾ
ਪਰ ਭਗਵੰਤ ਮਾਨ ਤੇ ਕਹਿ ਰਹੇ ਜੀ ਆਪਾਂ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਫੜ ਰਹੇ ਹਾਂ, ਫਰੌਤੀ ਮੰਗਦੇ ਉਹਨਾਂ ਨੂੰ ਫੜ ਰਹੇ ਹਾਂ, ਕੀ ਲੱਗਦਾ ਫਿਰ ਸਾਰੇ
ਸਰ ਕੋਈ ਸਰ ਨਹੀਂ ਨਹੀਂ ਸਰ, ਮੈਂ ਜੇ ਮੈਨੂੰ ਮੈਂ ਕੱਲ੍ਹ ਮਰ ਜਾਂਦਾ ਜਾਂ ਮੇਰੇ ਪਰਿਵਾਰ ਦਾ ਕੋਈ ਮੈਂਬਰ ਮਰ ਜਾਂਦਾ ਤਾਂ ਕੀ ਫੜਿਆ ਵੇਖਣਾ, ਕੋਈ ਵੇਖਣਾ?
ਹੁਣ ਤੁਹਾਡੀ ਮੰਗ ਕੀ ਹੈ ਤੁਸੀਂ ਸਰਕਾਰ?
ਮੇਰੀ ਮੰਗ ਸਰ, ਮੈਂ ਮੇਰੇ ਪੂਰੇ ਇਲਾਕੇ 'ਚੋਂ ਵੀ ਪਤਾ ਕਰ ਸਕਦੇ ਜੇ, ਅਸੀਂ ਪੂਰੀ ਪਬਲਿਕ ਸਰਵੈਂਟ ਹਾਂ, ਲੋਕਾਂ ਨੂੰ ਰੁਜ਼ਗਾਰ ਵੀ ਦਿੱਤਾ ਆ, ਆਪਣਾ ਕੰਮ ਵੀ ਕਰਦੇ ਹਾਂ, ਲੋਕਾਂ ਦੀ ਵੇਲੇ ਕੁ ਵੇਲੇ ਡਿਮਾਂਡ ਵੀ ਪੂਰੀ ਕਰਦੇ ਹਾਂ, ਪਰ ਜੋ ਮੇਰੇ ਨਾਲ ਹੋ ਰਿਹਾ ਹੈ ਬਹੁਤ ਗਲਤ ਆ, ਕਿਉਂਕਿ ਮੇਰਾ ਕੋਈ ਵੀ ਨੁਕਸਾਨ ਕਰ ਸਕਦੇ ਆ। ਪਰ ਹੁਣ
ਤੁਹਾਡੀ ਕਿਸੇ ਨਾਲ ਕੋਈ ਲਾਗ ਡਾਟ?
ਮੇਰੀ ਸਰ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਮੈਂ ਕਦੇ ਵੀ ਕਿਸੇ ਨਾਲ ਮਾੜਾ ਨਹੀਂ, ਚੰਗਾ ਨਹੀਂ। ਆਪਣੀ
ਇਸ ਤੋਂ ਪਹਿਲਾਂ ਤੁਹਾਨੂੰ ਕਿਸੇ ਨੇ ਕੋਈ ਧਮਕੀ?
ਮੇਰੀ ਸਰ ਜ਼ਿੰਦਗੀ 'ਚ ਮੈਨੂੰ ਪਹਿਲੀ ਧਮਕੀ ਆਈ ਆ, ਜਿਹੜਾ ਮੈਨੂੰ ਇੰਨਾ ਕੁ ਮੈਂਟਲੀ ਤੌਰ 'ਤੇ ਵੀ ਅਪਸੈਟ ਕਰਤਾ।
ਸਰ, ਜਿਨ੍ਹਾਂ ਨੇ ਗੋਲੀਆਂ ਮਾਰੀ ਤੁਹਾਡੀ ਸਿਕਿਉਰਿਟੀ ਕਿੱਥੇ ਸੀ ਜਦੋਂ?
ਸਰ ਉੱਥੇ ਮੇਰੀ ਸਿਕਿਉਰਿਟੀ ਮੁੰਡਾ ਉੱਥੇ ਲਾਗੇ ਸੀ, ਪਰ ਉਸ ਰੋਡ ਵਗਦਾ ਹੋਣ ਕਰਕੇ ਅਸੀਂ ਗੋਲੀ ਨਹੀਂ ਚਲਾਈ। ਉਸੇ ਵੇਲੇ ਭੱਜ ਕੇ ਚੱਲਦੇ ਮੋਟਰਸਾਈਕਲ ਤੋਂ ਉਹਨਾਂ ਗੋਲੀਆਂ ਮਾਰੀਆਂ।
ਸਰ ਮੂੰਹ
ਅੱਛਾ, ਖਲੋਤੇ ਨਹੀਂ ਚੱਲਦੇ ਪਏ, ਮੂੰਹ
ਨਹੀਂ ਨਹੀਂ ਖਲੋਤੇ,
ਸਰ ਕੋਈ ਮੂੰਹ ਕਵਰ ਕੀਤਾ ਸੀਗਾ?
ਲਪੇਟੇ ਸੀ ਨਾ ਕਿ
ਮੂੰਹ ਵਲੇਟੇ, ਮੂੰਹ ਬੰਨੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਾਂ, CCTV sir ਮੇਰੇ ਜਿਹੜੇ ਘਰ ਕੈਮਰੇ ਲੱਗੇ ਆ, ਉਹਨਾਂ ਦੀ ਫਿਰ SSP ਸਾਹਿਬ ਗਏ, ਉਹਨਾਂ ਨੇ ਮੁਲਾਜ਼ਮਾਂ ਨੇ ਜਿਹੜੀ ਉਹਦਾ ਜਿਹੜਾ ਹੁੰਦਾ ਜਿਹ 'ਚ ਰਿਕਾਰਡ ਹੁੰਦੀ ਉਹ ਲੈ ਲਿਆ, DVR ਉਹਨਾਂ ਨੇ ਲੈ ਲਿਆ।
DVR।
ਬਾਕੀ ਉਹ ਪੂਰੀ ਕਾਰਵਾਈ ਕਰ ਰਹੇ ਆ। ਮੇਰੇ ਘਰ ਵੀ ਹੁਣ ਉਹਨਾਂ ਸਿਕਿਉਰਿਟੀ ਲਾਈ ਆ, ਠੀਕ ਹੈ ਜੀ। ਅਤੇ ਮੈਂ ਇਹੋ ਮੰਗ ਕਰਦਾ, ਮੈਂ ਤਾਂ ਸਭ ਤੋਂ ਪਹਿਲੀ ਤਾਂ ਮੈਂ ਇਹ ਮੰਗ ਕਰਦਾ ਵੀ ਮੇਰੀ ਕੋਈ ਪ੍ਰੋਬਲਮ ਨਹੀਂ ਆ, ਮੈਂ ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਬੱਚੇ ਆ ਜਾਂ ਜਿਹੜੇ ਕਾਰੋਬਾਰਾਂ ਵਾਲੇ ਆ ਜਾਂ ਜਿਹੜੇ ਚੰਗੇ ਵਪਾਰੀ ਆ, ਜਿਹੜੇ ਪੰਜਾਬ ਦੇ ਵਿੱਚ ਆਪਣਾ ਕੰਮ ਕਰਕੇ ਲੋਕ ਤਰੱਕੀਆਂ ਕਰ ਰਹੇ ਆ, ਉਹਨਾਂ ਨੂੰ ਬਚਾਉਣ ਵਾਸਤੇ ਜੋਗੀ ਸਰਕਾਰ ਵਾਲਾ ਫੈਸਲਾ ਲੈ ਕੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਘਰੋਂ ਕੱਢ ਕੱਢ ਮਾਰਿਆ ਜਾਵੇ। ਇਹ ਜਿਹੜੇ ਬੰਦੇ ਜਾ ਕੇ ਅਮਰੀਕਾ ਬਹਿ ਕੇ, ਇਹਨਾਂ ਦੀਆਂ ਮਾਵਾਂ ਇੱਥੇ ਨੇ, ਇਹਨਾਂ ਦੀਆਂ ਭੈਣਾਂ ਇੱਥੇ ਨੇ, ਇਹਨਾਂ ਦੇ ਜੀਜੇ ਇੱਥੇ ਨੇ, ਇਹਨਾਂ ਦੇ ਸਾਰੇ ਭੈਣ ਭਰਾ ਇੱਥੇ ਨੇ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸਖਤ ਤੋਂ ਸਖਤ ਧਾਰਾਵਾਂ ਲਾ।
ਪਰਿਵਾਰ ਨੂੰ ਵੀ ਸਿਕਿਉਰਿਟੀ ਦਿੱਤੀ ਗਈ ਜੀ ਹੁਣ?
ਮੇਰੇ ਪਰਿਵਾਰ ਨੂੰ ਸਰ ਮੈਨੂੰ ਅੱਗੇ ਦੋ ਬੰਦੇ ਮਿਲੇ ਸੀ। ਮੈਂ ਹੁਣ SSP ਸਾਹਿਬ ਤੋਂ, DGP ਸਾਹਿਬ ਤੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦਾ ਕਿ ਜਿਹੜੀ ਮੈਨੂੰ ਸਿਕਿਉਰਿਟੀ ਆ ਵੱਧ ਤੋਂ ਵੱਧ ਸਿਕਿਉਰਿਟੀ ਦਿੱਤੀ ਜਾਵੇ ਅਤੇ ਚੰਗੇ ਹਥਿਆਰਾਂ ਵਾਲੇ ਵਧੀਆ ਮੁਲਾਜ਼ਮ ਜਿਹੜੇ ਉਹ ਮੈਨੂੰ ਪ੍ਰੋਵਾਈਡ ਕਰਾਏ ਜਾਣ, ਜਾਂ ਮੇਰੀ ਆਉਣ ਵਾਲੇ ਸਮੇਂ 'ਚ ਮੇਰੀ ਜਾਨ ਮਾਲ ਦੀ ਰਾਖੀ ਹੋ ਸਕੇ।
ਪਰ ਜਿਹੜੇ ਨੰਬਰ ਤੋਂ ਤੁਹਾਨੂੰ ਕਾਲ ਆਉਂਦੀ ਬਾਹਰ ਦੇ, ਉਹ ਤੁਸੀਂ ਪ੍ਰਸ਼ਾਸਨ ਨੂੰ ਵੀ ਦਿੱਤੇ ਗਿਆ ਨੰਬਰ?
ਜੀ, ਮੈਂ ਜਦੋਂ ਮੈਨੂੰ ਫੋਨ ਆਉਂਦਾ ਰਿਹਾ, ਮੈਂ ਉਸੇ ਵੇਲੇ ਮਾਨਯੋਗ DSP ਸਾਹਿਬ ਨਾਗਰਾ ਸਾਹਿਬ ਜੀ।
ਤੇ ਕੋਈ ਕਾਰਵਾਈ ਨਹੀਂ? ਤੁਸੀਂ ਕਹਿ ਰਹੇ ਹੋ ਅਪ੍ਰੈਲ ਮਹੀਨੇ ਤੋਂ ਤੁਹਾਨੂੰ ਧਮਕੀਆਂ ਮਿਲ ਰਹੀਆਂ,
ਨਹੀਂ ਸਰ, ਪੁਲਿਸ ਨੇ ਤਾਂ ਆਪਣੀ ਪੂਰੀ ਜਿੰਨੀ ਹੋ ਸਕਦੀ ਆ ਕੀਤੀ ਆ, ਪਰ ਅਸੀਂ ਵੀ ਇਹੋ ਸੋਚਦੇ ਹਾਂ ਕੀਤਾ, ਹੁਣ 2 ਮਹੀਨੇ ਹੋਏ ਫੋਨ ਨਹੀਂ ਆਇਆ।
ਸਰ, ਵੱਖਰੇ ਵੱਖਰੇ ਨੰਬਰਾਂ ਦਾ ਫੋਨ ਆਉਂਦਾ ਕਿ ਇੱਕੋ ਨੰਬਰ ਤੋਂ ਤੁਹਾਨੂੰ ਬਾਹਰ?
ਸਰ ਵੱਖੋ ਵੱਖਰੇ ਨੰਬਰਾਂ ਤੋਂ, ਜਿਹੜੇ ਵੀ ਮੈਨੂੰ ਨੰਬਰਾਂ ਤੋਂ ਫੋਨ ਆਉਂਦੇ, ਮੈਂ ਉਸੇ ਵੇਲੇ ਮਹਿਕਮੇ ਨੂੰ ਡਿਸਕਸ ਕਰਦਾ, ਉਸੇ ਵੇਲੇ ਹੀ ਰਿਕਾਰਡਿੰਗ ਜੋ ਕੁਝ ਮੇਰੇ ਕੋਲ ਹੈਗਾ ਮੈਂ ਉਹਨਾਂ ਨੂੰ ਦਿੱਤਾ।
ਉਹ ਸਾਰੇ ਤੁਸੀਂ ਠੀਕ।
ਮੈਂ ਇਹੋ ਹੀ ਮੰਗ ਕਰਦਾ ਹਾਂ ਕਿ ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਆਪਣੇ ਹਲਕੇ ਦੇ Cabinet minister, NRI minister Sardar Kuldeep Singh ji Dhariwal ਰਾਹੀਂ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਗੈਂਗਸਟਰਾਂ ਵਿਰੁੱਧ, ਇਹਨਾਂ ਦੇ ਪਰਿਵਾਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਕ ਪੰਜਾਬ ਪੁਲਿਸ ਤੋਂ ਮੈਂ ਮਾਨਯੋਗ DGP ਸਾਹਿਬ ਨੂੰ ਮੰਗ ਕਰਦਾ ਕਿ ਜਿਹੜਾ ਪੁਲਿਸ ਦੀ ਪ੍ਰੋਟੈਕਸ਼ਨ ਵਧਾਈ ਜਾਵੇ, ਨਾਕੇ ਵਗੈਰਾ ਪੂਰੇ ਲਾਏ ਜਾਣ। ਜਿਹੜੇ ਮੋਟਰਸਾਈਕਲ ਅਨਨੋਨ ਨੰਬਰ, ਅਨਨੋਨ ਲੋਕ ਤੁਰੇ ਫਿਰਦੇ ਆ, ਜਿਹੜੇ ਇੱਕ 2-4 ਹਜ਼ਾਰ ਪਿੱਛੇ ਬੰਦਾ ਮਾਰ ਦਿੰਦੇ ਆ। ਜਿਵੇਂ ਕਿ ਪਿਛਲੇ ਸਮੇਂ ਦੌਰਾਨ ਆਪਣੇ ਪੰਜਾਬ ਦੀ ਮਹਾਨ ਹਸਤੀ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇਹਨਾਂ ਨੇ ਕਿੱਡਾ ਤਗੜਾ ਪਾਪ ਕੀਤਾ। ਇਸੇ ਤਰ੍ਹਾਂ ਇਹ ਬੰਦੇ ਜਿਹੜੇ ਆ, ਇਹਨਾਂ ਮੇਰੀ ਜਾਨ ਲੈਣੀ ਲੈਣੀ ਆ, ਮੈਨੂੰ ਪਤਾ ਹੈ, ਕਿਉਂਕਿ ਮੈਨੂੰ ਇਹ ਇੰਨਾ ਜ਼ਿਆਦਾ ਮੈਨੂੰ ਹਰਾਸਮੈਂਟ ਕਰ ਰਹੇ ਆ ਕਾਲਾਂ ਕਰ ਕਰਕੇ। ਇਹਨਾਂ ਨੇ ਹੁਣ ਮੈਨੂੰ ਇਹ ਆਂਦੇ ਵੀ ਤੈਨੂੰ ਵੀ ਮਾਰਨਾ ਤੇ ਤੇਰੇ ਮੁੰਡੇ ਨੂੰ ਮਾਰਨਾ, ਤੇਰੀ ਘਰ ਵਾਲੀ ਨੂੰ ਮਾਰਨਾ।
ਠੀਕ ਹੈ।
ਹਾਂਜੀ, ਤੇ ਪੈਸਿਆਂ ਦੀ ਮੰਗ ਕਰਦੇ, ਪੈਸੇ ਮੈਂ ਦੇ ਨਹੀਂ ਸਕਦਾ।
ਮਾਮਲਾ ਹੈ ਪਰਸੋਂ ਦੇ ਸਾਡੇ ਧਿਆਨ ਦੇ ਵਿੱਚ ਆਇਆ, ਪੁਲਿਸ ਵੱਲੋਂ ਸਵਿਫਟਲੀ ਐਕਸ਼ਨ ਕੀਤਾ ਗਿਆ ਹੈ। ਜਿਹੜੇ ਵੀ ਮੇਨ ਬਿੰਦੂ ਨੇ, ਉਹਨਾਂ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿੱਥੋਂ ਤੱਕ ਇਹਨਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਦੀ ਗੱਲ ਹੈਗੀ, ਉਹ ਅਸੀਂ ਐਕਸਟਰਾ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ। ਕਈ ਜਿਹੜੇ ਹੈ ਇਨਵੈਸਟੀਗੇਸ਼ਨ 'ਚ ਇਹਨਾਂ ਦੇ ਇਸ ਕੇਸ ਦੇ ਮੁਤਲਕ ਜਿਹੜੇ ਹੈ ਪਹਿਲੂ ਸਾਹਮਣੇ ਆਏ ਨੇ, ਬੜੇ ਸੈਂਸਿਟਿਵ ਪਹਿਲੂ ਸਾਹਮਣੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਥ ਸਾਹਮਣੇ ਪੇਸ਼ ਹੋਣਗੇ, ਆਉਣਗੇ ਇਨਵੈਸਟੀਗੇਸ਼ਨ 'ਚ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਥੋੜੀ ਜਿਹੀ ਇਹ ਡਿਟੇਲ ਦੱਸ ਦਿਓ ਵੀ ਇਹ ਮਸਲਾ ਕੀ ਸੀ, ਕਿਉਂ ਉਹਨਾਂ ਤੇ ਫਾਇਰਿੰਗ ਕੀਤੀ ਬਸ ਇਹਨਾਂ ਨੇ?
ਜਿਹੜਾ ਇਹ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ, ਇਹ ਅਪ੍ਰੈਲ ਮਹੀਨੇ ਦੀ ਗੱਲ ਹੈ, ਜਿਹਦੇ ਵਿੱਚ ਇਹਨਾਂ ਤੋਂ ਐਕਸਟੋਰਸ਼ਨ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਸੰਬੰਧ 'ਚ ਇਹ ਕਾਲ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਸੀ, ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ ਸੀ ਤੇ ਕਾਫੀ ਹੱਦ ਤੱਕ ਜਿਹੜਾ ਹੈ ਇਹਨਾਂ ਦਾ ਜਿਹੜਾ ਹੈ 2-3 ਮਹੀਨੇ ਜਿਹੜੇ ਹੈ ਇਹਨਾਂ ਦਾ ਠੀਕ ਰਿਹਾ। ਤੇ ਕੱਲ ਕਿਉਂਕਿ ਇਹ ਥੋੜ੍ਹਾ ਜਿਹਾ ਅਵੇਸਲਾਪਨ ਵੀ ਸੀ ਤੇ ਥੋੜ੍ਹਾ ਜਿਹਾ ਜਿਹੜਾ ਕਹੀਏ ਕਿ ਟਾਰਗੇਟ ਜਿਹੜਾ ਸੀਗਾ ਉਹ ਈਜ਼ੀਲੀ ਅਪਰੋਚੇਬਲ ਹੋ ਗਿਆ, ਉਹਦੇ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪਰੇਸ਼ਾਨੀ ਆਈ ਹੈ। ਅਦਰਵਾਈਜ਼ ਇਹ ਇਨਵੈਸਟੀਗੇਸ਼ਨ ਸ਼ੁਰੂ ਤੋਂ ਚੱਲ ਰਹੀ ਹੈ, ਅਪ੍ਰੈਲ ਤੋਂ ਹੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਕਾਫੀ ਹੱਦ ਤੱਕ ਜਿਹੜੀ
ਸਰ, ਜਿਹਦੇ ਗੋਲੀ ਲੱਗੀ ਉਹਦੀ ਕੰਡੀਸ਼ਨ ਕੀ?
ਉਹ ਸਟੇਬਲ ਹੈ ਜੀ, ਉਹਨਾਂ ਉਹ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਮੰਗ ਕਿੰਨੇ ਦੀ ਕੀਤੀ ਗਈ ਸੀ ਇਹਨਾਂ ਵੱਲੋਂ?
ਇਹ ਕਾਫੀ ਕੁਝ ਕਿਹਾ ਗਿਆ ਹੈ ਜੀ ਇਹਦੇ ਵਿੱਚ, 1 ਕਰੋੜ ਵੀ ਕਿਹਾ ਗਿਆ, ਬੜਾ ਕੁਝ ਹੈ ਇਹਦੇ ਵਿੱਚ।
ਜਲਦ ਤੋਂ ਜਲਦ ਮਤਲਬ ਕਿ ਕਾਰਵਾਈ।
ਇਸ ਕੇਸ ਨੂੰ ਜਿਹੜਾ ਹੈ ਅਸੀਂ ਸ਼ੁਰੂ ਤੋਂ ਹੀ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨੂੰ ਐਕਸਪੀਡਾਈਟ ਵੀ ਕੀਤਾ ਗਿਆ ਹੈ। ਜੋ ਜੋ ਇਹਦੇ ਪਹਿਲੂ ਜਿੱਥੇ ਜਿੱਥੇ ਇਹਦੇ ਨਾਲ ਜੁੜਦੇ ਨੇ, ਉਹ ਸਾਰੇ ਪਹਿਲੂ ਜਿਹੜੇ ਹੈਗੇ ਆ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆ ਰਹੇ ਹਾਂ ਤੇ ਜਲਦੀ ਜਿਹੜਾ ਇਹ ਕੇਸ ਨੂੰ ਟਰੇਸ ਕਰਕੇ
ਪਰਿਵਾਰ ਦੀ ਸਿਕਿਉਰਿਟੀ ਜ਼ਖਮੀ
ਜਦੋਂ ਗੋਲੀ ਚੱਲੀ ਆ, ਉਸ ਵਕਤ ਸਿਕਿਉਰਿਟੀ ਇਹਨਾਂ ਦੇ ਨਾਲ ਨਹੀਂ ਸੀ?
ਇਹ ਸਾਰੇ ਜਿਹੜੀ ਚੀਜ਼ਾਂ ਹੈ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਉਹ ਸਿਕਿਉਰਿਟੀ, ਕਿਉਂਕਿ ਇਹ ਘਰ ਦੇ ਵਿੱਚ ਹੀ ਮੌਜੂਦ ਸੀਗੇ, ਜਿਹੜੀ ਦੁਕਾਨ ਹੈ ਇਹਨਾਂ ਦੇ ਬਿਲਕੁਲ ਨਾਲ ਘਰ ਦੇ ਹੈਗੀ, ਘਰ ਦੇ ਵਿੱਚ ਹੀ ਦੁਕਾਨ ਬਣੀ ਹੋਈ ਹੈ ਤੇ ਨਾਲ ਹੀ ਇਹਨਾਂ ਦੇ ਸਿਕਿਉਰਿਟੀ ਵੀ ਸੀ।
ਜੀ।
ਉਹ ਪਰਸਨ ਕਿੱਥੇ ਸੀ, ਕਰਾਊਡਡ, ਕਿਉਂਕਿ ਉਸ ਟਾਈਮ ਜਿਹੜਾ ਹੈ ਕਾਫੀ ਚਹਿਲ ਪਹਿਲ ਹੁੰਦੀ ਹੈ, ਲੋਕ ਵੀ ਸੀ, ਉਹ ਸਾਰੇ ਪਹਿਲੂ ਜਿਹੜੇ ਸਾਹਮਣੇ ਸਾਡੇ ਆਏ ਨੇ ਇਨਵੈਸਟੀਗੇਸ਼ਨ ਉਹਨਾਂ ਦੇ ਪਹਿਲੂ ਜਾਂਚ ਕਰ
ਮੈਨੂੰ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਫਾਇਰਿੰਗ ਕਰਕੇ ਉੱਥੋਂ ਉਸੇ ਵੇਲੇ ਫਰਾਰ।
ਇਹ ਜਿਹੜੀ ਚੀਜ਼ ਆਈ ਹੈ ਉਹ ਬਿਲਕੁਲ ਰੁਕੇ ਨਹੀਂ ਹੈ, ਚੱਲਦੇ ਚੱਲਦੇ ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਇਹ ਸਾਰੀ ਚੀਜ਼ ਜਿਹੜੀ ਚੈੱਕ ਕਰ ਰਹੇ ਹਾਂ ਅਸੀਂ, ਬੜੀ
ਚੱਲਦੇ ਚੱਲਦੇ ਫਾਇਰਿੰਗ।
ਠੀਕ, thank you sir.
ਡੀਪਲੀ ਚੈੱਕ ਕਰ ਰਹੇ ਹਾਂ।